ਜੀ ਜੀ ਹਾਂਜੀ ਪੰਦੇਸਰ ਸਾਹਿਬ ਅੱਜ ਦਾ ਪਿਆਸੰਦ ਮੇਰ ਮਤਾਬਦਾਲ ਜੀ ਕਹੇ ਹਿੰਦੀ ਵਿੱਚ ਪੰਜਾਬੀ ਹਾਂਜੀ ਮੈਂ ਅੰਮਰਸਾਦ ਦੀ ਪ੍ਰੈਸ ਦਾ ਧੰਨਵਾਦੀਆਂ ਜਿਹੜੇ ਸਬਾ ਕੱਢ ਕੇ ਇੱਥੇ ਆਏ ਹੈਗੇ ਆ ਇੱਕ ਤਾਂ ਦੋਵਾਂ ਫੋਰਮਾਂ ਵੱਲੋਂ ਜਿਹੜਾ ਦਿੱਲੀ ਅਖਬਾਰਨ ਦੋ ਚੱਲ ਰਿਹਾ ਹੈਗਾ 391 ਦਿਨ ਹੋ ਗਏ ਉਸ ਨੂੰ ਚਲਦਿਆਂ ਹੋਇਆ ਔਰ ਇੱਕ ਤਾਂ ਉਹਦੀਆਂ ਦੋ ਅਨਾਉਂਸਮੈਂਟਾਂ ਮੈਂ ਕਰਨੀਆਂ ਅਗਲੇ ਪ੍ਰੋਗਰਾਮਾਂ ਦੀ ਔਰ ਸਭ ਤੋਂ ਪਹਿਲੋਂ ਜਿਹੜੀ ਅੰਦੋਲਨਾਂ ਤੋਂ ਨਿਕਲੀ ਹੋਈ ਪਾਰਟੀ ਆਮ ਆਦਮੀ ਪਾਰਟੀ ਔਰ ਜਿਹੜੇ ਬਦਲਾਅ ਦਾ ਨਾਅਰਾ ਦੇ ਕੇ ਪੰਜਾਬ ਵਿੱਚ ਆਏ ਸੀਗੇ ਔਰ ਉਸ ਵੇਲੇ ਭਾਰਤ ਮਾਲਾ ਯੋਜਨਾ ਉਦੋਂ ਵੀ ਚੱਲ ਰਹੀ ਸੀਗੀ ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਜੀ ਪੰਜਾਬ ਦੇ ਮੁੱਖ ਮੰਤਰੀ ਸੀ ਉਦੋਂ ਇਹ ਪ੍ਰੋਜੈਕਟ ਆਇਆ ਜਿਹੜਾ ਦਿੱਲੀ ਅੰਦੋਲਨ ਪਹਿਲਾਂ ਚੱਲ ਰਿਹਾ ਸੀ ਉਸ ਵੇਲੇ ਔਰ ਐਜੇ ਵਿਰੋਧੀ ਧਿਰ ਦੇ ਨੇਤਾ ਜਮਾਤਬੀ ਪਾਰਟੀ ਦੇ ਮੁੱਖ ਆਗੂ ਹੁੰਦਿਆ ਹੋਇਆ ਭਗਵੰਤ ਮਾਨ ਨੇ ਐਜੇ ਐਮਪੀ ਕਹਿੰਦੇ ਰਹੇ ਕਿ ਅਸੀਂ ਜਦੋਂ ਆਵਾਂਗੇ ਅਸੀਂ ਕਿਸਾਨਾਂ ਤੇ ਜ਼ਬਰ ਨਹੀਂ ਟਾਵਾਂਗੇ ਕਿਸਾਨਾਂ ਨੂੰ ਖੁੱਲਾ ਮੁਆਵਜ਼ਾ ਦਾਂਗੇ ਕਿਸਾਨਾਂ ਕੋਲੇ ਜਬਰੀ ਜ਼ਮੀਨਾਂ ਐਕਵਾਇਰ ਨਹੀਂ ਕੀਤੀਆਂ ਜਾਣਗੀਆਂ। ਔਰ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਆ ਤੁਸੀਂ ਉਹਨਾਂ ਦੇ ਪਾਰਟੀ ਪ੍ਰਧਾਨ ਅਰੋੜਾ ਜੀ ਦਾ ਬਿਆਨ ਦੇਖਿਆ ਹੋਣਾ। ਉਦੋਂ ਕੀ ਕਹਿੰਦੇ ਸੀ ਵੀ ਸਾਡੀ ਧੌਂਟੇ ਗੋਡਾ ਰੱਖ ਕੇ ਪੰਜਾਬ ਨੂੰ ਬੰਦੀ ਬਣਾ ਕੇ ਭਾਵੇਂ ਅਸੈਂਬਲੀ ਕਿਹਾ ਸੀ ਹੈ ਤਾਂ ਸਾਡੇ ਕਿਸਾਨ ਭਰਾ ਔਰ ਉਹ ਕਹਿੰਦੇ ਆ ਇਹ ਕਿਸਾਨ ਜਿਹੜੇ ਆ ਉਹ ਵਿਕਾਸ ਰੋਕ ਰਹੇ ਆ ਸਟੇਟ ਦਾ ਕਦੀ ਗੈਸ ਪੈਪਰ ਨਹੀਂ ਨਿਕਲ ਦਿੰਦੇ ਕਦੀ ਸੜਕਾਂ ਨਹੀਂ ਨਿਕਲ ਦਿੰਦੇ ਤੋ ਅਸੀਂ ਕਹਿੰਨੇ ਆ ਵੀ ਇਹ ਜ਼ਮੀਨਾਂ ਸਾਡੀਆਂ ਔਰ ਅਸੀਂ ਬਾਬਿਆਂ ਦਾਦਿਆਂ ਤੋਂ ਤਿੰਨ ਤਿੰਨ ਪੀੜੀਆਂ ਤੋਂ ਵਹੁੰਦੇ ਆ ਰਹੇ ਆ ਔਰ ਸਾਨੂੰ ਕਿਸਾਨਾਂ ਨੂੰ ਚਾਹੇ ਪੰਜਾਬ ਦੀ ਗਵਰਨਮੈਂਟ ਨਾਲ ਪੰਜਾਬ ਪੱਧਰ ਤੇ ਮੀਟਿੰਗਾਂ ਹੋਈਆਂ ਜਿਲੇ ਪੱਧਰ ਤੇ ਹੋਈਆਂ ਜ਼ੋਨ ਪੱਧਰ ਤੇ ਮੀਟਿੰਗਾਂ ਹੋਈਆਂ ਉੱਥੇ ਇਹ ਕਿਹਾ ਗਿਆ ਮੈਂ ਮੁੱਖ ਮੰਤਰੀ ਸਾਹਿਬ ਨਾਲ ਦੋਤਵਾਰੀ ਮੀਟਿੰਗਾਂ 'ਚ ਗਿਆ ਔਰ ਇਹ ਤੋਂ ਪਹਿਲਾਂ ਕਹਿੰਦੇ ਸੀ ਵੀ ਸਾਡੀ ਤਾਂ ਹੋ ਗਈ ਕਟਕਰੀ ਸਾਹਿਬ ਨਾਲ ਗੱਲ ਐਨਐਚਏ ਵੀ ਕਹਿੰਦੀ ਸੀ ਵੀ ਪੈਸਿਆਂ ਦੀ ਕੋਈ ਕਮੀ ਨਹੀਂ ਹੈ ਔਰ ਅਸੀਂ ਸਮਝੌਤੇ ਇਹ ਹੁੰਦੇ ਰਹੇ ਗਰਦਾਸਪੁਰ ਡੀਸੀ ਨਾਲ ਵੀ ਵੀ ਜਿੰਨਾ ਚਿਰ ਕਿਸਾਨਾਂ ਨੂੰ ਮਾਪ ਜਾ ਉਹਨਾਂ ਦੇ ਖਾਤਿਆਂ 'ਚ ਨਹੀਂ ਪਾ ਜਾਂਦੇ ਕਿਸਾਨਾਂ ਦੀ ਤਸੱਲੀ ਨਹੀਂ ਕਰਵਾ ਲਿੰਦੇ ਅਸੀਂ ਜ਼ਬਰੀ ਜ਼ਮੀਨਾਂ ਅਕਵਾਇਰ ਨਹੀਂ ਕਰਾਂਗੇ ਇਹ ਪਹਿਲੀ ਵਾਰ ਨਹੀਂ ਹੈ ਗਰਦਾਸਪੁਰ ਨਹੀਂ ਕੱਲਾ ਤਰਨਤਨ ਚ ਵੀ ਗਿਆ ਹੋਰ ਨਾ ਪੰਜਾਬ ਦੇ ਸੂਬਿਆਂ ਚ ਵੀ ਜ਼ਬਰ ਹੋ ਰਿਹਾ ਅੱਜ ਸਵੇਰੇ ਲਗਭਗ 4 ਵਜੇ ਦੱਸਿਆ ਜਾਂਦਾ ਵੀ ਪੁਲਿਸ ਐਨ ਐ ਚੀਏ ਦੀ ਮਸ਼ੀਨਾਂ ਨੂੰ ਲੈ ਕੇ ਜਿਹੜਾ ਪਿੰਡ ਨੰਗਲ ਚੌਰ ਅਤੇ ਭਰਤਿਆ ਉਥੇ ਜ਼ਬਰੀ ਜ਼ਮੀਨ ਅਕਵਾਇਰ ਕਰਨ ਪਹੁੰਚੀ ਆ ਮੌਕੇ ਤੇ तकरीबन 10-15 ਕਿਸਾਨ ਪਹੁੰਚੇ ਹੋਣਗੇ ਮੌਕੇ ਤੇ ਕਿੰਨੇ ਖੁੰਦੇ ਆ ਜਦੋਂ ਉਹਨਾਂ ਨੇ ਵਿਰੋਧ ਕੀਤਾ ਵੀ ਅਸੀਂ ਇਹ ਜਬਰੀ ਆਪਦੀ ਜ਼ਮੀਨ ਅਕਵਾਇਰ ਨਹੀਂ ਹੋਣ ਦੇਣੀ ਸਾਨੂੰ ਮੁਆਵਜ਼ਾ ਨਹੀਂ ਮਿਲਿਆ ਹੈਗਾ ਕਣਕਾ ਨਹੀਂ ਵਗਣ ਦੇਣੀਆਂ ਅਰੇ ਮੈਂ ਪਹਿਲੀ ਵਾਰ ਵੇਖ ਰਿਹਾ ਕਾਲਾ ਦੌਰ ਪੰਜਾਬ ਦੇ ਅੰਦਰ ਚੱਲਿਆ ਸੀ ਜਦੋਂ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ ਸੀ ਉਦੋਂ ਸੁਣਦੇ ਸੀ ਪੀ ਲੱਤ ਤੇ ਲੱਤ ਰੱਖ ਕੇ ਲੱਤ ਪਾੜ ਦਿੰਦੇ ਹੁੰਦੇ ਆ ਹਰ ਇਹ ਇਹ ਜਿਹੜਾ ਕੱਲ ਹੋਇਆ ਅੱਜ ਹੋਇਆ ਕਾਰਾ ਉਹਦੇ ਵਿੱਚ ਇਹੀ ਸੀ ਵੀ ਲੱਤਾਂ ਤੋਂ ਇੱਕ ਲੱਤਾਂ ਦੇ ਪੈਰ ਰੱਖ ਕੇ ਦੂਜੀ ਲੱਤ ਖਿੱਚੀ ਜਾਂਦੀ ਸੀਗੀ ਔਰ ਉਹਦੇ ਵਿੱਚ ਹੁੱਜਾਂ ਜਿਹਨੂੰ ਕਹਿੰਦੇ ਆ ਸੋ ਸਰੀਰ ਤੇ ਮਾਰਨੀਆਂ ਹੁੱਜਾਂ ਮਾਰੀਆਂ ਵੀ ਗਈਆਂ ਲਾਠੀ ਚਾਰਜ ਵੀ ਗੁਪਤ ਢੰਗ ਨਾਲ ਕਰਾ ਕੇ ਵੀ ਬਾਹਰ ਦਿਖੇ ਨਾ ਕਿਸੇ মিডিਆ ਚ ਨਾ ਆ ਜੇ ਹੁੱਜਾਂ ਨਹੀਂ ਦੀਦੀਆਂ ਹੁੰਦੀਆਂ ਔਰ ਉੱਚੀ ਛੜਕ ਸੀ ਉਦੋਂ 헤ਠਾ ਛੁੱਟਿਆ ਗਿਆ ਜਿਹੜੀ ਇੱਕ ਮੈਂ ਵੀਡੀਓ 40 ਸਕਿੰਟ ਦੀ ਆ ਤੁਹਾਨੂੰ ਚਲਵਾ ਕੇ ਵੀ ਦਿਖਾ ਦੂ ਆਪਣੀ ਵੀਡੀਓ ਤੁਹਾਡੇ ਕੋ ਆ ਗਈਆਂ ਨੇ ਆ ਪੁਲਿਸ ਕਿਦਾਂ ਕਿਸਾਨਾਂ ਨੂੰ ਜਿਹੜੀ ਆ ਉਹਨਾਂ ਦੇ ਸਿਰ ਤੋਂ ਪੱਗਾ ਲੱਥੀਆਂ ਹੋਈਆਂ ਵਾਂ ਔਰ ਉੱਚੀ ਜਗ੍ਹਾ ਤੋਂ ਥੱਲੇ ਨੂੰ ਧੱਕੇ ਮਾਰ ਮਾਰ ਛੁੱਟ ਰਹੀ ਹੈਗੀ ਆ ਤਾਂ ਇਹ ਪ੍ਰਤੱਖ ਪ੍ਰਮਾਣ ਹੈ ਜਿੱਚ ਹਰਜੀਤ ਨੀਲ ਕਲਾ ਨੂੰ ਮੈਂ ਨਿੱਜੀ ਤੌਰ ਤੇ ਪਛਾਣਦਾ ਹੈਗਾ ਉਹ ਵੀ ਕਿਸਾਨ ਲੀਡਰ ਹੈ ਉਹ ਵੀ ਵਿੱਚ ਹੈਗਾ ਵਾ ਔਰ ਇਹ ਜਬਰ ਕਰਨਾ ਔਰ ਬਗੈਰ ਇਨਫਰਮੇਸ਼ਨ ਦਿੱਤੇ ਆ ਕਿਸਾਨਾਂ ਨੂੰ ਪੈਸੇ ਪਾਇਆ ਭਗਵੰਤ ਮਾਨ ਸਰਕਾਰ ਦਾ ਚਿਹਰਾ ਨੰਗਾ ਹੋ ਰਿਹਾ ਵਾ ਔਰ ਭਗਵੰਤ ਮਾਨ ਸਰਕਾਰ ਕਿਉਂਕਿ ਅਸੀਂ ਦਿੱਲੀ ਅੰਦੋਲਨ 'ਚ ਲੱਗੇ ਹੋਏ ਆ ਅਸੀਂ ਦੇਸ਼ ਵਿਆਪੀ ਮੰਗਾਂ ਨਾਲ ਅੰਦੋਲਨ ਕਰ ਰਹੇ ਕੇਂਦਰ ਸਰਕਾਰ ਨਾਲ ਔਰ ਭਗਵੰਤਤ ਮਾਨ ਸਰਕਾਰ ਇਸ ਵੇਲੇ ਮੋਦੀ ਸਰਕਾਰ ਦਾ ਹੱਥ ਫਟਾ ਰਹੀ ਆ ਔਰ ਜਿਵੇਂ ਪਿਛਲੇ ਅੰਦੋਲਨ ਚ ਵੀ ਜਿਵੇਂ ਸਾਨੂੰ ਮੋਤੀ ਜੀ ਦਿੱਲੀ ਨਹੀਂ ਜਾਣ ਦਿੰਦੇ ਤੇ ਸਾਡੇ ਭਰਾਵਾਂ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ ਕਿਉਂਵੇਂ ਇੱਥੇ ਤੱਕਾ ਮੁੱਕੀ ਰੱਜ ਕੇ ਹੋਈ लाठी चार्ज ਹੋਇਆ ਹੁੱਜਾਂ ਮਾਰਿਆ ਗਈਆਂ ਕਿਸਾਨਾਂ ਦੀ ਲੱਤ ਤੇ ਲਾਤ ਰੱਖ ਕੇ ਖਿਚ-ਖਿਚਿਆ ਗਿਆ ਜਿਵੇਂ ਕਿਸ ਨੂੰ ਕਹਿੰਦੇ ਪੰਜਾਬੀ ਛੱਡੇ ਪਾੜ ਦੇਈ ਰਿਆ ਇਸ ਕਿਸਮ ਦੀ ਕਾਰਵਾਈ ਕੀਤੀ ਆ ਹਰ ਇੱਕ ਗੱਡੀ 'ਚ ਜਾਂਦੇ ਕਿਸਾਨ ਨੂੰ ਦੋਵਾਂ ਨੂੰ ਤੁਸੀਂ ਹੋੱਚ ਦੇਖਿਆ ਇੱਕ ਬਿਹਾਲ ਹੋ ਕੇ ਗੱਡੀ 'ਚ ਪਿਆ ਵੀ ਤੁਹਾਨੂੰ ਨਜ਼ਰ ਆਉਂਦਾ ਹੋਊਗਾ ਉਹ ਇੱਕ ਸ਼ਬਦਤ ਕੀਤਾ ਗਿਆ ਔਰ ਫੇਰਾ ਦੇਖੋ ਇੱਕ ਇੱਕ ਕਿਸ ਕਿਸਮ ਦਾ ਰਵਈਆ ਭਗਵੰਤ ਮਾਨ ਸਰਕਾਰ ਰਹੀ ਹੈ ਗੈਰ ਮਨੁੱਖੀ ਫਿਰ ਜਦੋਂ ਬੰਦੇ ਹਸਪਤਾਲ ਹਰਜੋਵਾਲ ਦੇ ਵਿੱਚ ਦਾਖਲ ਕਰਾਉਣ ਗਏ ਆ ਉੱਥੇ ਹਸਪਤਾਲ ਚ ਦਾਖਲ ਨਹੀਂ ਸੀ ਹੁੰਦੰਦੇ ਉੱਤਰੋਂ ਹੁਕਮ ਕਹਿੰਦੇ ਉੱਤੋਂ ਹੁਕਮ ਆ ਰਹੇ ਵੀ ਦਾਖਲ ਨਹੀਂ ਹੁੰਦਣੇ ਤੇ ਜਿਹੜੇ ਕਿਸਾਨ ਜ਼ਖਮੀ ਹੋਇਆ ਉੱਚ ਪਰਮਿੰਦਰ ਸਿੰਘ ਜੀ ਚੀਮਾ ਖੁੱਡੀ ਅਜੈਬ ਸਿੰਘ ਗੁਰਮਖ ਸਿੰਘ ਜੀ ਖਾਨ ਮਲਕ ਹਰਜੀਤ ਸਿੰਘ ਜੀ ਲੀਲ ਕਲਾ ਅਜੀਤ ਸਿੰਘ ਭਰਤ ਨਿਸ਼ਾਨ ਸਿੰਘ ਜੀ ਪਿੱਟੇ ਬੈੱਡ ਤੇ ਅਜੀਤ ਸਿੰਘ ਇਹ ਸੱਤ ਕਿਸਾਨ ਜ਼ਖਮੀ ਹੋਇਆ ਅਸੀਂ ਇਸ ਕਾਰੇ ਦਾ ਭਗਵੰਤਮਾਨ ਸਰਕਾਰ ਦੀ ਦਾ ਜ਼ਬਰਦਸਤ ਨਿੰਦਾ ਕਰਦੇ ਹਾਂ ਪ੍ਰੈਸ ਕਾਨਫਰੈਂਸ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦਾ ਅਰਥੀ ਫੂਕ ਮੁਜਾਰਾ ਕਰਕੇ ਵਿਰੋਧ ਕਰਾਂਗੇ ਕਿ ਜੇਹਾ ਪੰਜਾਬ ਚ ਕੋਈ ਕਾਰਾ ਨਹੀਂ ਹੋਣਾ ਚਾਹੀਦਾ ਇਹਦੋਂ ਕਹਾ ਇੱਕ ਆਪਣੀ ਮੰਗ ਪੱਤਰ ਲੈ ਕੇ ਹੁਣੇ आईजी बॉर्डर जोन ਨੂੰ ਡੀਆਈਜੀ ਬਾਰਡਰ ਜ਼ੋਨ ਨੇ ਸਾਡੇ ਨੂੰ ਹੁਣੇ ਮਿਲਾਂਗੇ ਔਰ ਉਹਨਾਂ ਨੂੰ ਦੱਸਾਂ ਉਹਨਾਂ ਨੂੰ ਕਹਾਂਗੇ ਇੱਕ ਤਾਂ ਜਿੱਥੇ ਜਿੱਥੇ ਪੰਜਾਬ ਪੱਧਰ ਤੇ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਕਿਸਾਨਾਂ ਨੂੰ ਜਿਹੜਾ ਐਕ acquisition ਐਕਟ 2013 ਵਾਂ ਜਿਹੜਾ ਉਹ ਗੱਲ ਕਹਿੰਦਾ ਵਾ ਵੀ ਮਾਰਕੀਟ ਰੇਟ ਦਾ ਦੋ ਗੁਣਾ ਤੇ ਉਹਦੇ ਵਿੱਚ 100% ਅਜਾੜਾ ਪੱਤਾ ਤੇ ਜੇ ਜੇ ਕਹਿ ਲਈਏ ਇਹਨੂੰ ਤਾਂ ਇਹ ਮਾਰਕੀਟ ਟ੍ਰੇਡ ਦਾ 4 ਗੁਣਾ ਬਣ ਜਾਂਦਾ ਹੈਗਾ ਜੇ ਦੂਜੇ ਰੂਪ ਵਿੱਚ ਜੋ ਵਿਅਕਤੀ ਲਿਖਿਆ ਮੰਨ ਲਿਏ ਜੇ ਇਸ ਵੇਲੇ 28 ਤੋਂ 30 ਲੱਖ ਤੋਂ ਕਿਤੇ ਵੀ ਜ਼ਮੀਨ ਪੰਜਾਬ ਦੀ ਘੱਟ ਨਹੀਂ ਹੈਗੀ ਨੂੰ 4 ਗੁਣਾ ਕਰੋਗੇ 1 ਕਰੋੜ 20 ਲੱਖ ਰੁਪਈਆ ਬਣ ਜਾਂਦਾ ਹੈਗਾ ਪਰ ਸਾਨੂੰ ਕੌਡੀਆਂ ਦੇ ਭਾਅ 33 ਲੱਖ ਰੁਪਈਆ ਦੇ ਕੇ ਜ਼ਮੀਨਾਂ ਤੋਂ ੱੱੱਕੇ ਨਾਲ ਕੱਢਿਆ ਜਾ ਰਿਹਾ ਹੈਗਾ ਵਾ ਔਰ ਅਸੀਂ ਕਹਿੰਨੇ ਆਂ ਵੀ ਤੁਸੀਂ ਐਕਟ ਨੂੰ ਲਾਗੂ ਕਰੋ ਇੱਕਦੀਆਂ ਬਹੁਤ ਬੇਨਿਜ਼ਮੀਆਂ ਵਰਤੀਆਂ ਜਾ ਰਿਆ ਸੀ ਕਿੰਨੇ ਜੇ ਆਮ ਆਦਮੀ ਪਾਰਟੀ ਨੂੰ ਲੱਗਦਾ ਵਿਕਾਸ ਡੱਕ ਰਹੇ ਆ ਜਿੱਥੇ ਜਿੱਥੇ ਜ਼ਮੀਨਾਂ ਐਕਵਾਇਰ ਹੋ ਰਹੀਆਂ ਉਹਦੀਆਂ ਬਦਲਵੀਆਂ ਜ਼ਮੀਨਾਂ ਆਮ ਆਦਮੀ ਪਾਰਟੀ ਦੇ ਐਮ ਐਲ ਏ ਸਾਨੂੰ ਦੇ ਦੇਣ ਤਾਂ ਫਿਰ ਉਹਨਾਂ ਨੂੰ ਖੁਸ਼ੀ ਨਾ ਫਿਰ ਐਕਵਾਇਰ ਕਰਵਾ ਲੈਣ ਜੇ ਉਹਨਾਂ ਨੂੰ ਵਿਕਾਸ ਲੱਗਦਾ ਹੈਗਾ ਜੇ ਕਿਸੇ ਐਮ ਐਲ ਏ ਦੇ ਐ ਨਿਕਲਦੀ ਹੁੰਦੀ ਲਾਗੋਂਦੀ ਤੇ ਮੈਨੂੰ ਨਹੀਂ ਲੱਗਦਾ ਅਜਿਹਾ ਕਾਰਾ ਹੁੰਦਾ ਔਰ ਦੁੱਖ ਦੀ ਗੱਲ ਆ ਵੀ ਜਿਵੇਂ ਕਿਸਾਨਾਂ ਤੇ ਜ਼ਬਰ ਹੋ ਰਿਹਾ ਟੱਕੇਸ਼ਾਈ ਹੋ ਰਹੀ ਆ ਗਰਦਾਸਪੁਰ ਦੇ ਵਿੱਚ ਜਿਹੜੇ ਬਾਜਬਾਜੀ ਬੈਠੇ ਆ ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ ਮੈਂ ਕਹਿੰਦਾ ਬਾਜਬਾ ਸਾਹਿਬ ਬੋਲਣਾ ਪਿਓ ਹੋ ਸਕਦਾ ਤੁਹਾਡੇ ਘਰ ਦੇ ਕੋਲ ਰੇਟ ਹੋ ਜਾਏ ਰਲ ਕੇ ਚੱਲਿਓ ਭਗਵੰਤ ਮਾਨ ਨਾ ਕਹਿੰਦੇ ਕਾਲੀਦਾਲ ਬੋਲਦਾ ਵਿਰੋਧੀ ਧਿਰ ਦਾ ਰੋਲ ਅਪਣਾਉਣ ਵਾਲੇ ਮੂੰਹ ਜਾਣ ਲੱਗਦਾ ਕੁੰਗਣੀਆਂ ਪਾ ਕੇ ਬੈਠੇ ਹੈਗੇ ਆ ਉੱਥੇ ਵੱਡੇ ਲੀਡਰ ਨੇ ਕਾਂਗਰਸ ਦੇ ਰੰਦਾਵਾ ਕਦੇ ਰਾਜਾ ਵੜਿੰਗ ਬੋਲੂਗਾ ਜੇ ਕਿਤੇ ਕਿਸਾਨਾਂ ਦੀ ਪਾਰਲੀਮੈਂਟ ਚ ਆਵਾਜ਼ ਚੁਕੋਏ ਇਹ ਇਹ ਕਾਂਗਰਸ ਗਾਹ ਮੰਗਦੀ ਆ ਵੀ ਸਾਨੂੰ ਵਾਰੀ ਦਿਓ ਔਰ ਜਿਹੜੇ ਅੱਜ ਕਿਸਾਨਾਂ ਨਾਲ ਹੋ ਰੇ ਟੱਕੇ ਤੇ ਇੱਕ ਸ਼ਬਦ ਨਹੀਂ ਬੋਲਦੇ ਗਾਹ ਇਹਨਾਂ ਕੋ ਕੀ ਆਸ ਰੱਖੀ ਜਾ ਸਕਦੀ ਆ ਸੋ ਇਸ ਕਰਕੇ ਇਹ ਤੋਂ ਗਾਹਾਂ ਜਿਹੜਾ ਦੋਆ ਫੋਰਮਾਂ ਦਾ ਦਿੱਲੀ ਅੰਦੋਲਨ ਦੋ ਚੱਲ ਰਿਹਾ ਉਹਦੇ ਵਿੱਚ ਇਹਦੇ ਜਿਵੇਂ ਇੱਕ ਦਸਤਾ ਥੋੜੀ ਇੱਕ ਤਾਂ ਉੱਥੇ ਪਿੰਡ ਦੇ ਵਿੱਚ ਮੋਰਚਾ ਲੱਗਾ ਹੋਇਆ ਜਿਹੜਾ ਪਿੰਡ ਹੈਗਾ ਉਹਦੇ ਗੁਰਦੁਆਰੇ ਚ ਨੰਗਲਚੌਰ ਅ 17 ਨੂੰ ਗਰਦਾਸਪੁਰ ਡੀਸੀ ਤੇ ਪੱਕਾ ਮੋਰਚਾ ਲਾਵਾਂਗੇ ਅਸੀਂ ਔਰ ਉਹਦੇ ਚ ਜੜੀ ਅਸੀਂ ਲੈਟਰ ਦੇ ਰਹੇ ਉੱਚ ਵੀ ਮੰਗ ਕਰਾਂਗੇ ਵੀ ਜਿਹੜੇ ਜ਼ਖਮੀ ਕਿਸਾਨ ਆ ਉਹਨਾਂ ਨੂੰ ਬੰਦਾਯੋਗ ਮਾਪਜਾ ਦਿੱਤਾ ਜਾਵੇ ਜਿੰਨੇ ਵੀ ਚਾਹੇ ਮੁੱਖ ਮੰਤਰੀ ਪੰਜਾਬ ਨੇ ਆਰਡਰ ਦਿੱਤੇ ਆ ਚਾਹੇ ਥੱਲੇ ਕਿਸੇ ਨੇ ਦਿੱਤੇ ਆ ਉਸ ਅਧਿਕਾਰੀ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਜਿਹੜੇ ਦੋਸ਼ੀ ਨੇ 17 ਮਾਰਚ ਤੋਂ ਹਾਂ 17 ਮਾਰਚ ਤੋਂ ਗਰਦਾਸਪੁਰ ਦੇ ਵਿੱਚ ਪੱਕਾ ਡੀਸੀ ਦਫ਼ਤਰ ਮੋਰਚਾ ਲਾਵਾਂਗੇ ਔਰ ਇਹਦੇ ਵਿੱਚ ਇਹ ਤੋਂ ਕਹਾ ਜੜੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਉਹਦਾ ਬੰਦ ਦਾ ਜੋਗ ਮਾਪਜਾ ਦਿੱਤਾ ਜਾਏ ਤਿੰਨ ਮੰਗਾ ਇਚ ਕਰਾਂਗੇ ਬਾਕੀ ਲੋਕਲ ਮੰਗਾ ਗਰਦਾਸਪੁਰ ਦੀਆਂ ਹੋਣਗੀਆਂ ਹਾਂਜੀ ਤੁਸੀਂ ਦੇਖ ਲਓ ਉਵੇਂ ਸਰਕਾਰ ਪੁਲਿਸ ਦੀਆਂ ਧਾੜਾ 1000 ਫੋਰਸ ਸੀਗੀ ਉੱਥੇ ਤੁਸੀਂ ਅੰਮ੍ਰਿਤਸਰ ਦੀਆਂ ਮੈਂ ਦੋ ਹੀ ਕੱਟਣਾ ਮਤ ਕਰਨ ਦਿਖਾਉਂੀਆਂ ਇੱਕ ਨੰਗਲੀ ਤੇ ਚੂਗਾ ਦੋਵੇਂ ਹੋਣ ਕਤਲ ਹੋਏ ਯਾਰ ਲੇਟਸ ਮਰਦਾ ਚੌਂਗ ਦੇ ਵਿੱਚ ਇਹਦੇ ਇਹਦੇ ਨੇੜੇ ਤੇ ਦੇ ਜਦ ਪੂਰੇ ਪੰਜਾਬ ਵਿੱਚ ਲੌਅ ਐਂਡ ਆਰਡਰ ਕਦੇ ਸਾਂਭਿਆ ਨਹੀਂ ਜਾਂਦਾ ਠੀਕ ਹੈ ਜੀ ਸ਼ਾਮ ਨੂੰ ਸਾਡੀ ਮਾਂ ਭੈਣ ਨਿਕਲ ਕੇ ਰਾਜੀ ਨਹੀਂ ਗਈ ਸ਼ਾਮ ਨੂੰ ਬੰਦਾ ਸਮਝਦਾ ਟਾਈਮ ਨਾਲ ਚਲੇ ਜਾਓ ਤੇ ਕਿਸਾਨਾਂ ਨੂੰ ਕੁੱਟਣ ਵਾਸਤੇ ਪੁਲਿਸ ਦੀਆਂ ਧਾੜਾਂ ਵੇਖ ਲਓ ਔਰ ਜਿਹੜੇ ਕਹਿੰਦੇ ਨੇ ਨਸ਼ਿਆਂ ਦੇ ਖਿਲਾਫ ਜੁੱਦਿਆ ਮੈਂ ਕਹਿੰਦਾ ਤੁਸੀਂ ਸਾਡੇ ਪਿੰਡ ਹੀ ਆ ਜਾਓ ਤੁਹਾਨੂੰ ਵੇਖਦਾ ਵਿਖਾ ਦਿੰਨੇ ਪਤਾ ਨਹੀਂ ਜੁੱਦ ਕਿੱਥੇ ਲਾ ਕੇ ਬੈਠੇ ਸ਼ਰ੍ਹਾਂ ਮਿਗੀ ਜਾਂਦਾ ਨੌਜਵਾਨ ਮਰੀ ਜਾਂਦੇ ਆ ਜੁੱਧ ਪਤਾ ਨਹੀਂ ਕਦੇ ਨਾ ਕਰੀ ਜਾਂਦੇ ਠੀਕ ਹੈ ਜੀ ਔਰ ਦੋਵਾਂ ਫਾਰਮਾਂ ਵੱਲੋਂ ਜਿਹੜੇ ਐਲਾਨ ਆ ਇੱਕ ਦਾ ਸੀ 17 ਮਾਰਚ ਨੂੰ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਐਮਐਸਪੀ ਤੇ ਇੰਟੈਲੈਕਚੁਅਲਾਂ ਨੂੰ ਛੱਡ ਕੇ ਸੱਦ ਕੇ ਦੋਵਾਂ ਫੋਰਮਾਂ ਦੀਆਂ ਟੀਮਾਂ ਐਮਐਸਪੀ ਗਰੰਟੀ ਕਾਨੂੰਨ ਤੇ ਚਰਚਾ ਕਰਾਂਗੇ ਜਿਹੜੀ ਕੇਂਦਰ ਪੁਲੇਖਾ ਖੜਾ ਕਰਨਾ ਚਾਹੁੰਦੀ ਆ ਪੁਲੇਖਾ ਦੂਰ ਕਰਾਂਗੇ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਿੰਨੇ ਜ਼ਰੂਰੀ ਆ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਵਾਸਤੇ ਤੇ ਕਿਤੇ 17 ਮਾਰਚ ਨੂੰ ਚੰਡੀਗੜ੍ਹ ਕਿਸਾਨ ਭੰਨ ਵਿੱਚ ਦੋਵੇਂ ਫੋਰਮ ਜਿਹੜੇ ਆ ਉਹ ਕਨਵੈਨਸ਼ਨ ਕਰਨਗੇ ਇਹਦੇ ਨਾਲ ਦੀ ਨਾਲ 23 ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈਗਾ ਔਰ ਇਹ ਸਾਰੇ ਬਾਡਰਾਂ ਤੇ ਚਾਹੇ ਸ਼ੰਭੂ ਹੋਵੇ ਖਨੌਰੀ ਹੋਵੇ ਰਤਨਪੁਰਾ ਰਾਜਸਥਾਨ ਹੋਵੇ ਸਾਰੇ ਬਾਡਰਾਂ ਤੇ ਇਹ ਸ਼ਹੀਦੀ ਦਿਹਾੜਾ ਮਨਾਇਆ ਜਾਊਗਾ ਔਰ ਅਸੀਂ ਸਾਰੇ ਪੰਜਾਬ ਦੇ ਹਰਿਆਣੇ ਦੇ ਹਿਮਾਚਲ ਦੇ ਰਾਜਸਥਾਨ ਦੇ ਜੁਪੀ ਦੇ ਨੇੜੇ ਦੇ ਉੱਤਰ ਭਾਰਤ ਦੇ ਨੌਜਵਾਨਾਂ ਨੂੰ ਸੱਦਾ ਦਾਂਗੇ ਖਾਸ ਕਰਕੇ ਪੰਜਾਬ ਤੇ ਹਰਿਆਣੇ ਵਾਲੇ ਜ਼ਿਆਦਾ ਨੇੜੇ ਨੇ ਕਿ ਉਸ ਦਿਨ ਵੱਧ ਤੋਂ ਵੱਧ ਗਿਣਤੀ ਵਿੱਚ ਪੰਜਾਬ ਦੇ 13000 ਪਿੰਡਾਂ ਦੇ ਵਿੱਚੋਂ ਹਰ ਪਿੰਡ ਦੇ ਵਿੱਚੋਂ ਨੌਜਵਾਨਾਂ ਦੀ ਇੱਕ ਗੱਡੀ ਭਰ ਕੇ ਆਉਣੀ ਚਾਹੀਦੀ ਆ ਸੋ ਨੌਜਵਾਨਾਂ ਨੂੰ ਨੌਜਵਾਨਾਂ ਵਾਸਤੇ ਇਹ ਦਿਨ ਜਿਹੜਾ ਸ਼ਹੀਦ ਆਜ਼ਮ ਦੇ ਕਿਹਾੜੇ ਤੇ ਸਾਰੇ ਸ਼ਹੀਦਾਂ ਦੇ ਕੌਮੀ ਸ਼ਹੀਦ ਨੇ ਉਹ ਮਨਾਇਆ ਜਾਊਗਾ ਔਰ ਇਹਦੇ ਨਾਲ ਦੀ ਨਾਲ ਦੇਖੋ ਜਿਹੜਾ ਅਸੀਂ ਦੇਖ ਰਹੇ ਆ ਚਾਹੇ ਇੱਥੇ ਅਸੀਂ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਹੀ ਆ ਅਮਰ ਕਲਰ ਦਾ ਨਾਂ ਲੈ ਕੇ ਦੱਸ ਦਿੰਦੇ ਤੁਹਾਡੀ ਇੰਡਸਟਰੀ ਆ ਉਹ ਇੰਡਸਟਰੀ ਕਹਿੰਦੇ ਆ ਵੀ ਉੱਤਰ ਭਾਰਤ ਚ ਨਹੀਂ ਲੱਗ ਸਕਦੀ ਜਿਹੜੀਆਂ ਉਹ ਗੈਸਾਂ ਪੈਦਾ ਕਰਦੀ ਆ ਤੁਹਾਨੂੰ ਦੱਸਾਂਗੇ ਉਹਦਾ ਪਿਛਲੀ ਵਾਰੀ ਮੈਂ ਦੇਖ ਗਿਆ ਲਗਭਗ ਅਸੀਂ ਜਿਹੜੀਆਂ ਗੱਲਾਂ ਕਹਿੰਦੇ ਕਦੀ ਵੀ ਲਘੂ ਦੇਖ ਹੋਵੇ ਛੋਟੀ ਇੰਡਸਟਰੀ ਹੋਵੇ ਉਹਦੇ ਵਿਰੋਧੀ ਨਹੀਂ ਰਹੇ ਇੰਡਸਟਰੀ ਤੋਂ ਬਿਨਾਂ ਵੀ ਸਾਡਾ ਗੁਜ਼ਾਰਾ ਨਹੀਂ ਹੈਗਾ ਉਹਦੀ ਲੋੜ ਆ ਪਰ ਅਜੇ ਹੀ ਇੰਡਸਟਰੀ ਗਾਹ ਦੇਖੋ ਵਾਤਾਵਰਨ ਕਿਵੇਂ ਖਰਾਬ ਹੋਇਆ ਚਾਹੇ ਬੁੱਢੇ ਨਾਲੇ ਦੀ ਗੱਲ ਹੋਵੇ ਚਾਹੇ ਸਾਡੇ ਇੱਥੇ ਮਜੀਠੇ ਰੋਡ ਦੇ ਉੱਤੇ ਸਾਰੀ ਇੰਡਸਟਰੀ ਜਿਹੜੀ ਤੁਹਾਨੂੰ ਪਤਾ ਨਾਲ ਸਾਡੀ ਡਰੇਨ ਨੰਗ ਦੀ ਨਾਲ ਦੀ ਨਾਲ ਤੁਸੀਂ ਆਪ ਜਾ ਕੇ ਦੇਖ ਲਿਓ ਮੈਂ ਪਤਾ ਕੀਤਾ ਜਿਹੜੀ ਉੱਥੇ ਏਸੀ ਲੱਗੇ ਆ ਉਹ ਕਿਤੇ ਸਾਡੀ ਗੈਸ ਲੀਕ ਹੋ ਜਾਂਦੀ ਆ ਕਿ ਕੋਈ ਹਾਣੂ ਨੇ ਉੱਥੋਂ ਪੈਦਾ ਹੁੰਦੀ ਆ ਤੋ ਜੜਾ ਜਿੰਨੀਆਂ ਵੀ ਫੈਕਟਰੀਆਂ ਨੇ ਉਹ ਜੇ ਗੰਦਾ ਕੈਮੀਕਲ ਵਾਲਾ ਪਾਣੀ ਜਿਹੜਾ ហេਠਾ ਪਾ ਰਹੀਆਂ ਨੇ ਸਾਨੂੰ ਇਹਦਾ ਦੁੱਖ ਹੈਗਾ دریاਵਾ ਵਿੱਚ ਸੁੱਟ ਰਹੀਆਂ ਨਹੀਂ ਚਾਹੀਦਾ ਹੈਗਾ ਔਰ ਇਹਦੇ ਲਈ ਮੈਂ ਤਾਂ ਇੰਡਸਟਰੀ ਦੇ ਹੱਕ ਚ ਵੀ ਆ ਸਰਕਾਰ ਉਹਨਾਂ ਨੂੰ ਜਾਂਦਾ ਬਗੈਰ ਮੈਂ ਕਹਿੰਦਾ ਵਿਆਜ ਤੋਂ ਉਹਨਾਂ ਨੂੰ ਕੋ ਪੈਸਾ ਮਹਈਆ ਕਰਾ ਲਵੇ ਜੇ ਜਿਹੜੇ ਉਹਨਾਂ ਨੂੰ ਪਾਣੀ ਨੂੰ ਸੋਧ ਕੇ ਜ਼ਮੀਨ ਹਟ ਪਾਉਣ ਵਾਲੇ ਜੰਤਰ ਮਹਿੰਗੇ ਆ ਤਾਂ ਸਰਕਾਰ ਇੰਡਸਟਰੀ ਦੀ ਮਤ ਕਰ ਦੇ ਘਟੋ ਘਟ ਪੰਜਾਬੀ ਕੈਂਸਰ ਤੋਂ ਪੀਲੀਏ ਤੋਂ ਹੋਰ ਬਿਮਾਰੀਆਂ ਤੋਂ ਬਚਦਾ ਜਾਣ ਜੋ ਅਸੀਂ ਦੇਖ ਰਹੇ ਅਗੇ ਆ ਔਰ ਅੱਜ ਪੰਜਾਬ ਸਰਕਾਰ ਦੇ ਬਿਜਲੀ ਬੋਰਡ ਨੂੰ ਕਹਿਣਾ ਚਾਹੁੰਦੇ ਆ ਵੀ ਕਹਾ ਆ 1 ਅਪ੍ਰੈਲ ਦੇ ਪਹਿਲੇ ਹਫਤੇ ਚ ਕਣਕ ਦੀ ਵਾਢੀ ਪੈ ਜਾਣੀ ਆ ਆਹ ਰੋਦੇ ਵਿੱਚ ਜਿੰਨੀਆਂ ਤਾਰਾਂ ਢਿੱਲੀਆਂ ਨੇ ਸਾਡੀਆਂ ਕਣਕਾਂ ਨੂੰ ਅੱਗਾ ਪੂਰੇ ਜੋਰ ਨਾਲ ਲੱਗਣੀਆਂ ਠੀਕ ਹੈ ਜੀ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿੰਦੇ ਵੀ ਜਿੰਨੀਆਂ ਤੁਹਾਡੀਆਂ ਤਾਰਾਂ ਢਿੱਲੀਆਂ ਨੇ ਉਹਨੂੰ ਕਸਾ ਲਿਓ ਇਹ ਸ਼ਾਰਟ ਸਰਕਟ ਨਾਲ ਲੱਖਾਂ ਏਕੜ ਹਰ ਸਾਲ ਕਿਸਾਨਾਂ ਦੀ ਕਣਕ ਨੂੰ ਅੱਗ ਲੱਗਦੀ ਹੈਗੀ ਉਹਦਾ ਪ੍ਰਬੰਧ ਹੁਣੇ ਕਰੋ ਹਰ ਫਾਇਰ ਬਗਰੇਡ ਦੀਆਂ ਗੱਡੀਆਂ ਬਲੈਕ ਲੈਵਲ ਤੇ ਗਾਹ ਤੁਹਾਡੇ ਕੋ ਸਮਾਂ ਹੈਗਾ ਅਜੇ ਮਹੀਨਾ ਪ੍ਰਬੰਧ ਕਰੋ ਵੀ ਤਾਂ ਜੋ ਕਿਸਾਨਾਂ ਦਾ ਨੁਕਸਾਨ ਨਾ ਹੋ ਸਕੇ ਜਿਹੜੇ ਉੱਤੇ ਕਹਿੰਦੇ ਸੈਟਲਾਈਟ ਲੱਗਿਆ ਜਦੋਂ ਪਰਾਲੀ ਨੂੰ ਅਕਤੂਬਰ ਦਾ ਮਹੀਨਾ ਹੁੰਦਾ ਕਹਿੰਦੇ ਦਿੱਲੀੋਂ ਰਿਪੋਰਟ ਆਉਂਦੀ ਹੈਗੀ ਪਰਾਲੀ ਬਾਰੇ ਉਹ ਸੈਟਲਾਈਟ ਮੈਂ ਕੇਂਦਰ ਨੂੰ ਕਹਿੰਦਾ ਵੀ ਖੁੱਲੇ ਰੱਖਿਓ ਜਦੋਂ ਕਣਕ ਨੂੰ ਅੱਗ ਲੱਗੂਗੀ ਉਦੋਂ ਵੀ ਆ ਜਿਓ ਉਦੋਂ ਸਾਡਾ ਪੋਜੀਸ਼ਨ ਦੇਖ ਲਿਓ ਸਾਡੀ 70 70000 ਦੀ ਕਣਕ ਸੜ ਜਾਂਦੀ ਆ ਰੁਪਈਆ ਸਾਨੂੰ ਮਿਲਦਾ ਨਹੀਂ ਹੈਗਾ ਔਰ ਮੈਂ ਹੁਣ ਹਿੰਦੀ ਚ ਬੋਲਦਾ ਅੱਜ ਹਮਨੇ ਜੋ ਪ੍ਰੈਸ ਕਾਨਫਰੰਸ ਬੁਲਾਈ ਹੈ ਉਸਮੇ ਜੋ ਗੁਰਦਾਸਪੁਰ ਮੇ ਅੱਜ ਜੋ ਭਗਵੰਤ ਮਾਨ ਸਰਕਾਰ ਭਾਰਤ ਮਾਲਾ ਯੋਜਨਾ ਕੇ ਤਹਿਤ ਜੋ ਜਮੀਨੇ ਅਕਵਾਇਰ ਕੀ ਜਾ ਰਹੀ ਹੈ ਗੁਰਦਾਸਪੁਰ ਮੇ ਸਵੇਰੇ 4 ਵਜੇ ਅੱਜ ਭਾਰੀ ਫੋਰਸ ਲਗਭਗ 1000 ਕੀ ਗਿਣਤੀ ਸੀ ਗੁਰਦਾਸਪੁਰ ਕੇ ਨੰਗਲ ਜੌਰ ਔਰ भरत गांव है जहां पर बाड़ी तादाद में पुलिस पहुंची, पंद्रह सोलह किसान मौके पर विरोध करने पहुंचे भी हम अपनी गेहूं की फसल को बर्बाद नहीं होने देंगे उनके ऊपर लाठीचार्ज किया गया उनको डंडों से उनके शरीर पर चोटें मारी गई और उनकी पैर पर पैर रखकर उनको बीच से चीरने की कोशिश की पंजाब पुलिस ने ऐसा हमने काले दौर में सुना था ऐसा होता था और ऊंची जगह से हमारे किसानों को नीचे फेंका जाता रहा जिससे सात किसान जख्मी हो गए जिनमें से परमिंदर सिंह जी चीमा अजायब सिंह जी गुरमुख सिंह जी खान मलक हरजीत सिंह जी नीलकला अजीत सिंह भरत निशान सिंह भिटेवट और अजीत सिंह भिटेवट और दुखद बात यह है कि भगवंत मान सरकार सभी मानवाधिकार गई जब ये हरजोवाल हॉस्पिटल में वहां पर पहुंचे हैं दाखिल होने के लिए वहाँ हॉस्पिटल में दाखिल नहीं होने दिया बोला ऊपर से हुक्म आए हैं तो ये किस तरह के अमानवीय आम, कारा किया जा रहा तो फिर जब किसानों ने दबाव डाला भी हमारे गंभीर जख्मी किसान हैं फिर उनको हॉस्पिटल में दाखिल होने दिया और जो किसान मजदूर शिक्षक पंजाब ने निर्णय लिया सतारह मार्च से गुरदासपुर डीसी के ऊपर हम लोग पक्का मोर्चा लगाएंगे आज भी सरकार से मांग करेंगे हम आज डीआईजी बॉर्डर जोन को एक मांग पत्र देंगे और मैं खुद आज इसके बाद हम यहाँ मान सरकार की अर्थी जलाएंगे और मिलने के बाद मैं गुर में हॉस्पिटल में खुद मिलने जाऊंगा सभी किसानों से और मौके का जायजा भी लेंगे जहाँ पर फोटो में का नुकसान किया गया है और आज वहाँ गाँव में नंगलझा गांव में भी हमारा मोर्चा चल रहा है और हम मोर्चा लगा के रखेंगे इसी के साथ साथ जो हम मांग करेंगे जो जख्मी हुए हैं उनका जोग मुआवजा हमें दिया जाए जिस भी चाहे भगवंत मान सरकार ने ऊपर से हुक्म दिया है चाहे जो भी अधिकारी दोषी हैं जिन्होंने हुक्म दिया किसानों को जबरदस्ती पीटने का फसलों का मुआवजा अभी दिया नहीं और जबरदस्ती कब्जा उनके खिलाफ कानूनी कार्रवाई होनी चाहिए और सभी पंजाब के किसानों को जमीन अक्वायर करने से पहले 2003 एक्ट के तहत जो अभी मार्केट रेट है उसका चार गुना मुआवजा दिया जाना चाहिए अभी पंजाब में 30 लाख से कम से कम कोई भी जगह जमीन बिकती नहीं तो लगभग एक करोड़ बीस लाख का मुआवजा बनता है औने पौने दाव में ये हमसे जमीन छीन रहे हैं ये नहीं छीनना चाहिए इसकी हम मांग करेंगे और आने वाले समय में गेहूं का सीजन फर्स्ट अप्रैल से शुरू हो जाएगा और भगवंत मान सरकार से अनुरोध करेंगे उनका जितना बिजली डिपार्टमेंट है उनकी तारे बहुत ढीली है वो तारे खिंचवा दे शॉर्ट सर्कट से लाखों एकड़ पंजाब के किसानों की गेहूं जल जाती है तो उसको बचाया जा सके और मैं केंद्र को कहूंगा कि जो आपके ऊपर से जो सेटेलाइट है जो जब पराली को आग जलती है तो तब तो तो फोटो खींचते हैं वो खुले रखिएगा जब हमारी गेहूं को आग लगे ना तो बताइएगा डीसी और एसएसपी को मौके पर जाके हमारी गेहूं की फसल बचाए हमारी सत्तर सत्तर हजार की फसल जल जाती हमें एक पैसा भी नहीं मिलता हम पहले से अनुरोध कर रहे हैं अभी एक महीना है इसका प्रबंधन कर ले और जो पंजाब में हम इंडस्ट्री के हक में है इंडस्ट्री लगनी चाहिए लघु उद्योग छोटी फैक्ट्रिया पर जो भी फैक्ट्रिया पोल्यूशन कर रही है यहाँ अमर अमृतसर में ही है जो उत्तर जो समुद्रों के किनारे फैक्ट्री लगती है वो अमृतसर में लगी हुई है और यहाँ आप देख रहे हैं अमृतसर में फोकल पॉइंट में जो ड्रेन चल रही है अमृतसर में उसमें जो केमिकल वाला गंदा पानी डाला जा रहा है आस पास के लोग उससे पीड़ित है इस तरह से बुढा नाला है लुधियाना में तो हम इंडस्ट्री के कभी विरोध में नहीं हम इंडस्ट्री के पक्ष में मांग कर रहे हैं कि जो पानी को साफ करने वाले जंतर है अगर सरकार पंजाब की उनको बिना ब्याज के कर्जा दे दे और वो लेकर लगा ले ता जो पंजाब के किसानों को कैंसर कालापीडिया और अन्य चीजों से बचाया जा सके और जो दोनों फोरमो ने आज निर्णय लिया है कि आने वाले समय में सत्रह मार्च को किसान भवन चंडीगढ़ में एमएसपी लीगल गारंटी कानून के ऊपर एक कन्वेंशन कराएंगे बड़े बड़े इंटेलेक्चुअल वहां बुलाएंगे और वहां कन्वेंशन करने के बाद पूरे देश के किसान मजदूर के हित में एमएसपी गारंटी कानून कैसे है कैसे हुए भारत की अर्थव्यवस्था को फायदा दे सकता है ये सब बातें क्योंकि 19 मार्च को केंद्र से फिर सातवें दौर की वार्ता होगी उसके बारे में हम बात करेंगे आने वाले समय में तेईस मार्च को शहीद आजम भगत सिंह सुखदेव सिंह राजगुरु का जो हमारे राष्ट्रीय शहीद हैं देश की आजादी में जिनका बहुत बड़ा योगदान है उनका शहीदी दिवस बॉर्डरों के ऊपर चाहे शंभू हो खनौरी हो रतनपुरा पर मनाया जाएगा। और हम लोग पूरे पंजाब से हरियाणा से उत्तर भारत के राज्यों से अपील करेंगे सभी गांव से एक एक गाड़ी भर के नौजवान युवा पहुंचे अगर लाखों की तादाद में ये इकट्ठ हो गए बादलों पर हम सरकार से अपनी मांग मनवाने के लिए कामयाब होंगे तो आज हम फिर कहते हैं जो वहां दीवारें निकाली है एक साल से ऊपर हो गया उन दीवारों ने पंजाब हरियाणा की आर्थिकता को बड़ा नुकसान किया है वहां के लोग पीड़ित है इंडस्ट्री पीड़ित है और इसके साथ ट्रांसपोर्ट पीड़ित है जितनी जल्दी हो सके केंद्र जो है वो दीवार खोले और मैं कहना चाहूंगा जिस तरह से अनिल मशक ने कहा अपने ट्वीट में कि जो अमेरिका के किसान हैं वो ट्रम्प को बहुत पसंद करते हैं उन्होंने अपने ट्वीट में कहा किसानों का मान सम्मान होना चाहिए ये इतने बड़े कॉरपोरेट मुझे नहीं पता किसान की बात क्यों कर रहे हैं तो मुझे लगता है ट्रंप से मोदी जी को सीखना चाहिए अगर ट्रंप अपनी कंट्री के लिए इतना कुछ कर रहे हैं तो हमारे देश के प्रधानमंत्री इस तरह के समझौते क्यों करते हैं तो देश हित में नहीं है तो हम कहते हैं माननीय प्रधानमंत्री को 19 मार्च से पहले जो केंद्रीय के मंत्री यहां पर बातचीत करने के लिए आ रहे हैं उनसे वार्ता करके किसानों के मसले हल करके इस आंदोलन का सुखद हल करना चाहिए हमारे दोनों फोर्म पॉजिटिव माइंड से जो बातचीत करने के लिए वहां पर जाएंगे धन्यवाद तो वाटर पोल्यूशन कंट्रोल फाइन रखा उसके आपका कह रहा है कितना फाइन रखा किसके ऊपर पोल्यूशन गंदा पानी सजा प्राविधान खत्म कर दी गई है ठीक है दो किस्म की बात एक तो दो एक्ट आ रहे केंद्र की ओर से एक तो पोल्यूशन एक्ट भी वो उनको सेंट्रलाइज कर रहे हैं पहले जो राज्य थे राज्य के पोल्यूशन बोर्ड होते थे अब उनको खत्म किया जा रहा और उसमें जो सजा का प्रावधान है वो भी केंद्र का सरकार खत्म करना चाहे जिसकी हम निंदा करते हैं और हम भगवंत सिंह जी से कहते भगवंत मान जी से कहते जो हमारे <coughs> मुख्यमंत्री है जिस तरह से हमारे ऊपर आंखें निकालते हो हमें पीटने के लिए आते हो अब दिल्ली की ओर बढ़ो उनसे कहो एक्ट में कोई संशोधन नहीं होना चाहिए और जो जिस तरह से एजुकेशन एक्ट केंद्रीय एजुकेशन एक्ट का आ रहा है वो राज्यों के एजुकेशन एक्ट को खत्म करना चाहता तो हम जो दोनों केंद्र सरकार जो केंद्रीकरण हो रहा जो हम तो कहते थे अब पचहत्तर साल हो गए हमारे देश की आजादी को तो यहाँ तो वह केंद्रीकरण होना चाहिए राज्यों को ज्यादा अधिक अधिकार देने चाहिए लेकिन केंद्र सरकार केंद्रीकरण कर रही है तो वो पढ़ना पड़ेगा अगर पॉल्यूशन को रोकने के लिए कुछ अच्छे कार्य कदम उठाएगी केंद्र और पंजाब सरकार उसके बारे में हम अच्छा ही कहेंगे धन्यवाद